ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੰਡੀਆਂ ਵਿੱਚ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਮੰਡੀਆਂ 'ਚ ਕਿਸਾਨਾਂ ਦੀ ਲੁੱਟ ਨਹੀਂ ਹੋਣ ਦਿਆਂਗੇ।
ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਪੂਰਾ ਰੇਟ ਝੋਨੇ ਦਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪੂਰਾ ਰੇਟ ਝੋਨੇ ਦਾ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਹੇਰਾ ਫੇਰੀ ਚੱਕ ਦਿਆਂਗੇ।
ਰੱਖ ਦਿਆਂਗੇ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਦਾ ਲਾਣਾ ਬਾਣਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚੱਲੇਗੀ।
ਨਹੀਂ ਚਲੇਗੀ, ਨਹੀਂ ਚਲੇਗੀ।
ਮੈਂ ਜ਼ਿਲ੍ਹਾ ਆਗੂ ਦਾ ਜ਼ੋਨ ਪ੍ਰਧਾਨ ਸੁਖਵਿੰਦਰ ਸਿੰਘ ਅੱਲੜਪਿੰਡੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਅਸੀਂ ਜੋ ਪਿੰਡ ਜੌੜਾ ਛੱਤਰਾਂ ਵਿੱਚ ਇਕੱਠ ਕੀਤਾ ਆ, ਇੱਥੇ ਮੀਟਿੰਗ ਕੀਤੀ ਏ, ਕਿਉਂਕਿ ਪਤਾ ਲੱਗਾ ਭਈ ਆੜ੍ਹਤੀ ਜਿਹੜੇ ਨੇ ਤਕਰੀਬਨ 200 ਰੁਪਈਆ ਕੱਟ ਜਿਹੜਾ ਆ, ਉਹ ਕਿਸਾਨਾਂ ਨੂੰ ਸੁਣਾਉਣ ਡਏ ਨੇ। ਇਹ ਵੇਖੋ, ਇੱਕ ਬੜੀ ਮੰਦਭਾਗੀ ਗੱਲ ਆ ਵੀ ਕਿਸਾਨਾਂ ਪੰਜਾਬ ਰੁੜ੍ਹ ਗਿਆ ਤੇ ਥੋੜ੍ਹਾ ਬੜਾ ਬਹੁਤ ਝੋਨਾ ਜਿਹੜਾ ਘੱਟ ਜਿਹੜਾ ਆ ਪਰਸੈਂਟ ਰਹਿ ਗਿਆ, ਤੇ ਉਹ ਵੀ ਜਿਹੜਾ ਆ 4-5 ਕੁਇੰਟਲ ਜਿਹੜਾ ਆ ਕਿੱਲੇ ਪਿੱਛੇ ਘੱਟ ਆ, ਤੇ ਲੋਕਾਂ ਦੇ ਖਰਚੇ ਵੱਧ ਗਏ, ਸਪਰੇਵਾਂ ਵੱਧ ਕੀਤੀਆਂ, ਖਰਚੇ ਵੱਧ ਗਏ ਤੇ ਪਰੇਸ਼ਾਨੀ ਵੱਧ, ਟਰੈਕਟਰ ਖੁੱਭਣ ਡਏ ਨੇ, ਮਸ਼ੀਨਾਂ ਖੁੱਭਣ ਡਈਆਂ ਨੇ, ਬੁਰਾ ਹਾਲ ਕਿਸਾਨਾਂ ਦਾ। ਕਿਸਾਨੀ ਜਿਹੜੀ ਏ ਅੱਗੇ ਰੁਲ ਗਈ ਏ। ਤੇ ਉਸ ਬੰਨੇ ਦੂਸਰੇ ਪਾਸੇ ਮੰਡੀ ਵਿੱਚ ਵੇਖੋ, ਜਦੋਂ ਦਾਣੇ ਲਿਆਂਦੇ ਨੇ ਤੇ ਕੱਟ ਜਿਹੜਾ 200 ਰੁਪਇਆ ਸੁਣਾਉਣ ਡਏ ਨੇ। ਜਿਹੜਾ ਮਾਚਰ 17 ਦਾ, 17-18 ਵਿੱਚ ਜਿਹੜਾ ਆਉਂਦਾ, ਇਹਦਾ ਕੋਈ ਕੱਟ ਨਹੀਂ, ਉਹਦਾ ਵੀ ਕੱਟ ਲੱਗਣ ਡਿਆ ਆ। ਇਹ ਕਰਕੇ ਹੀ ਅੱਜ ਇਕੱਠ ਕੀਤਾ ਆ। ਭਗਵੰਤ ਮਾਨ ਨੇ ਵੀ ਕਿਹਾ ਵੀ ਬਿਲਕੁਲ ਕਿਸਾਨਾਂ ਦੇ ਨਾਲ ਜਿਹੜਾ ਧੱਕਾ ਹੋਇਆ ਵੀ ਕੁਦਰਤ ਦੀ ਮਾਰ ਪਈ ਏ, ਦਾਣੇ ਡੈਮੇਜ ਹੋ ਗਏ ਨੇ, ਦਾਣੇ ਕਾਲੇ ਹੋ ਗਏ ਨੇ ਤੇ ਕੱਟ ਜਿਹੜਾ ਨਹੀਂ ਲੱਗੇਗਾ। ਪਰ ਦੂਸਰੇ ਬੰਨੇ ਇੱਧਰ ਆ ਜਾਓ, ਹਕੀਕਤ ਇਹ ਆ ਵੀ 200 ਰੁਪਇਆ ਕੱਟ ਸੁਣਾਉਣ ਡਏ ਨੇ ਤੇ ਉਹਦੇ ਵਿੱਚ ਦੱਸੋ ਕਿਸਾਨ ਕੀ ਕਰੇਗਾ? ਜਿਹੜੀ ਇਹ ਪੁੱਤਾਂ ਵਾਂਗੂ ਕਿਸਾਨਾਂ ਨੇ ਜਿਹੜੀ ਫਸਲ ਪਾਲੀ ਆਪਣੀ, ਇੰਨਾ ਖਰਚਾ ਕੀਤਾ ਆ, ਜੇ ਕੁਦਰਤ ਤੋਂ ਥੋੜ੍ਹੀ ਬਹੁਤੀ ਬਚ ਗਈ ਏ ਤੇ ਉਹਦੇ ਵਿੱਚ ਜਿਹੜੀ ਇਹ ਇੰਨੀ ਲੁੱਟ ਹੋਣ ਡਈ ਏ। ਤੇ ਅਸੀਂ ਅੱਜ ਜਿਹੜਾ ਆ ਇੱਥੇ ਖੁੱਲ੍ਹ ਕੇ ਕਿਸਾਨਾਂ ਨੇ, ਆੜ੍ਹਤੀ ਵਿੱਚ ਹੈ ਹਨ ਦੋ ਚਾਰ ਮੌਜੂਦ ਸਾਡੇ ਭਰਾ, ਤੇ ਇਹ ਗੱਲ ਕੀਤੀ ਹੈ ਵੀ ਅਸੀਂ ਬਿਲਕੁਲ ਕੱਟ ਜਿਹੜਾ ਆ ਉਹ ਨਹੀਂ ਲੱਗਣ ਦੇਣਾ। ਹਾਂ, ਸੂਬੇ ਵੱਲੋਂ, ਸੂਬੇ ਨੂੰ ਪੁੱਛ ਲਾਂਗੇ ਅਸੀਂ, ਤੇ ਸਾਡਾ ਮੇਰਾ ਖਿਆਲ ਪਤਾ ਨਹੀਂ 13 ਤਰੀਕ ਦੇ ਉੱਤੇ ਸੂਬੇ ਵੱਲੋਂ ਕਾਲ ਵੀ ਹੈਗੀ ਹੈ ਵੀ ਡੀਸੀ ਦਫ਼ਤਰ ਘੇਰਨੇ ਨੇ ਜਾਂ ਕੁਛ ਵੀ ਕਰਨਾ ਆ ਇਹ ਝੋਨੇ ਦੇ ਮੁੱਦੇ ਤੇ। ਤੇ ਅਸੀਂ ਵੀ ਪੁੱਛ ਲਾਂਗੇ, ਹੋ ਸਕਦਾ ਸਾਨੂੰ ਅਗੇਤਾ ਹੀ ਡੀਸੀ ਦਫ਼ਤਰ ਘੇਰਨਾ ਪਵੇ ਜਾਂ ਕੋਈ ਰੋਡ ਘੇਰਨਾ ਪਵੇ ਤੇ ਜਾਂ ਫਿਰ ਕੋਈ ਰੇਲਵੇ ਟਰੈਕ ਘੇਰਨਾ ਪਵੇ, ਪਰ ਅਸੀਂ ਬਿਲਕੁਲ ਜਿਹੜਾ ਕਿਸਾਨਾਂ ਨੂੰ ਇਹ ਕੱਟ ਨਹੀਂ ਲੱਗਣ ਦਿਆਂਗੇ।
ਆੜ੍ਹਤੀਆਂ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਜਿਨ੍ਹਾਂ ਨਾਲ ਤੁਹਾਡੀ ਮੀਟਿੰਗ ਹੋਈ?
ਆੜ੍ਹਤੀ ਆਂਹਦੇ ਨੇ ਜੀ, ਸਾਡੇ ਵੱਸ ਦੀ ਗੱਲ ਨਹੀਂ ਗੀ, ਵੀ ਸਾਨੂੰ ਪਿੱਛੋਂ ਜੋ ਆਰਡਰ ਆਉਂਦਾ ਆ ਉਹੋ ਹੀ ਏ, ਤੇ ਉਹ ਸੈਲਰਾਂ ਵਾਲੇ ਜੋ ਖੁੱਲ੍ਹ ਕੇ ਨਹੀਂ ਗੱਲ ਕੋਈ ਵੀ ਕਰਦਾ, ਤੇ ਇਹੋ ਆਂਹਦੇ ਨੇ ਵੀ ਨਹੀਂ, ਤੁਸੀਂ ਜਾ ਕੇ ਗੁਰਦਾਸਪੁਰ ਪਤਾ ਕਰ ਲਓ, ਬਟਾਲੇ ਪਤਾ ਕਰ ਲਓ, ਉੱਥੇ ਵੀ ਕੱਟ ਲੱਗਣ ਡਿਆ ਆ, ਲੋਕੀ ਭਰਾਉਣ ਡਏ ਨੇ। ਉਹ ਇਹ ਕਰਕੇ, ਇਹ ਗੱਲ ਕਰਕੇ ਤੇ ਉਹਨਾਂ ਟਾਲਾ ਮਟਾਲਾ ਜਿਹੜਾ ਆੜ੍ਹਤੀਆਂ ਕਰ ਦਿੱਤਾ। ਇਹ ਕੋਈ ਗੱਲ ਜਿਹੜੀ ਏ ਉਹ ਫਾਈਨਲ ਨਹੀਂ ਹੋ ਸਕੀ।
ਤੇ ਸੈਲਰ ਮਾਲਕਾਂ ਵੀ ਕੋਈ ਪਹੁੰਚਿਆ ਇੱਥੇ ਕਿ ਨਹੀਂ?
ਸੈਲਰ ਮਾਲਕ ਨਹੀਂ ਪਹੁੰਚਿਆ ਕੋਈ ਵੀ। ਇਹਨਾਂ ਨੇ ਪਿੰਡ ਜੌੜੇ ਵਾਲਿਆਂ ਨੇ ਮੇਰਾ ਖਿਆਲ ਉਹਨਾਂ ਨੂੰ ਫੋਨ ਫਾਨ ਕੀਤਾ ਸੀ ਤੇ ਪਤਾ ਨਹੀਂ ਵੀ ਉਹਨਾਂ ਨੇ ਕੋਈ ਹਾਂ ਕੀਤੀ ਜਾਂ ਨਹੀਂ, ਪਰ ਇੱਥੇ ਜਿਹੜਾ ਆ ਸੈਲਰ ਵਾਲਾ ਜਿਹੜਾ ਆ ਉਹ ਬੰਦਾ ਜਿਹੜਾ ਕੋਈ ਨਹੀਂ ਪਹੁੰਚਿਆ।
ਇੱਥੋਂ ਦੇ ਪ੍ਰਬੰਧ ਕਿੱਦਾਂ ਦੇ ਆ? ਜਿੱਦਾਂ ਮੰਨ ਲਓ ਤੁਸੀਂ ਆਂਦੇ ਵੀ ਹੋ ਤੇ ਪ੍ਰਬੰਧ ਕਿੱਦਾਂ ਦੇ ਆ? ਉੱਦਾਂ ਦੇ ਦਾਅਵੇ ਬੜੇ ਕਰਦੇ ਵੀ ਪ੍ਰਬੰਧ ਜਿਹੜੇ ਬੜੇ ਮੁਕੰਮਲ ਕੀਤੇ ਗਏ ਦੇ ਆ।
ਵੇਖੋ ਜੀ, ਕੋਈ ਪ੍ਰਬੰਧ ਨਹੀਂ ਅਜੇ ਤੱਕ। ਬਾਰਦਾਨਾ ਨਹੀਂ ਮੰਡੀਆਂ 'ਚ ਆਇਆ। ਬਾਰਦਾਨਾ ਜਿਹੜਾ ਆ ਬਿਲਕੁਲ ਜਾ ਕੇ ਤੁਸੀਂ ਹਰਦੋ ਛੰਨੀ ਵੇਖ ਲਓ, ਇੱਥੇ ਤੇ ਮੈਂ ਮੰਡੀ ਗਿਆ ਨਹੀਂ ਗਾ, ਜਾਂ ਉੱਥੇ ਫੋਕਲ ਪੁਆਇੰਟ ਟਾਹਲੀ ਨੰਗਲ ਵੇਖ ਲਓ, ਦਰਾਂਗਲੇ ਵੇਖ ਲਓ, ਅਜੇ ਤੱਕ ਸਰਕਾਰੀ ਜਿਹੜਾ ਬਾਰਦਾਨਾ ਆ ਕੋਈ ਨਹੀਂ ਆਇਆ ਤੇ ਕਿਸਾਨ ਇਦਾਂ ਹੀ ਖੱਜਲ ਖਰਾਬ ਹੋਣ ਡਏ ਨੇ। ਢੇਰ ਲੱਗੇ ਨੇ ਵੱਡੇ ਵੱਡੇ, ਬਿਲਕੁਲ ਸੁੱਕੇ ਝੋਨੇ ਆਏ ਨੇ ਤੇ ਬਿਲਕੁਲ ਉੱਥੇ ਪੁੱਛਗਿੱਛ ਨਹੀਂ ਹੋ ਰਹੀ। ਇਦਾਂ ਹੀ ਉਹਨਾਂ ਕਿਸਾਨਾਂ ਜਿਹੜੇ ਨੇ ਡੇਰੇ ਲਾਏ ਨੇ, ਖੱਜਲ ਖਰਾਬ ਹੋਣ ਡਏ ਨੇ ਮੰਡੀਆਂ ਵਿੱਚ। ਸਰਕਾਰ ਦਾ ਜਿਹੜਾ ਆ ਕੋਈ ਵੀ ਪ੍ਰਬੰਧ ਜਿਹੜਾ ਆ ਅਜੇ ਨਹੀਂ ਗਾ ਉਹ ਕਾਮਯਾਬ ਹੋਇਆ ਸਿਰੇ ਚੜ੍ਹਿਆ ਕੋਈ ਵੀ।
ਜਿੱਦਾਂ ਰਾਤ ਦੀ ਬਾਰਿਸ਼ ਵੀ ਹੋਈ ਆ, ਉਹਦੇ ਵਾਸਤੇ ਕੁਛ ਇਹਨਾਂ ਕੋਲ ਹੈਗਾ ਢੱਕਣ ਵਾਸਤੇ ਕੋਈ ਸਮਾਨ ਜਾਂ ਕੁਛ ਨਹੀਂ?
ਉਹ ਵੀ ਮੈਂ ਤੇ ਵੇਖਿਆ, ਹੋ ਸਕਦਾ ਕੋਈ ਇਹਨਾਂ ਕੋਲ ਤਰਪਾਲਾਂ ਹੋਣ ਆੜ੍ਹਤੀਆਂ ਕੋਲ, ਪਰ ਜਦੋਂ ਮੈਂ ਲੰਘ ਕੇ ਆਇਆ ਉਦੋਂ ਬਿਲਕੁਲ ਹੀ ਮਤਲਬ ਕਿਸਾਨਾਂ ਨੇ ਆਪ ਹੀ ਤਰਪਾਲ ਤੁਰਪਲ ਲਿਆ ਕੇ ਦਿੱਤੇ ਨੇ, ਆਪਣੀਆਂ ਤਰਪਾਲਾਂ ਦਿੱਤੀਆਂ ਬਹੁਤੀਆਂ। ਖਾਸ ਕਰਕੇ ਕਿਸਾਨ ਜਿਹੜਾ ਆ ਉਹ ਆਪਣਾ ਆਪ ਹੀ ਪ੍ਰਬੰਧ ਡਏ ਨੇ ਕਰਨ, ਬਾਕੀ ਹੋਰ ਕੋਈ ਏਡਾ ਖਾਸ ਜਿਹੜਾ ਸਰਕਾਰ ਵੱਲੋਂ ਨਹੀਂ ਕੀਤਾ ਗਿਆ ਕੁਛ ਵੀ।
ਆਇਆ ਜੀ ਤੁਹਾਡਾ, ਦੱਸ ਦਿਓ ਇਹਦੇ ਬਾਰੇ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਪ੍ਰੀਤਮ ਸਿੰਘ, ਜੌੜਾ ਛੱਤਰਾਂ, ਸੇਵਾਦਾਰ ਕਿਸਾਨ ਮਜ਼ਦੂਰ ਕਮੇਟੀ ਜ਼ੋਨ 1377। ਅਸੀਂ ਅੱਜ ਆਪਣੇ ਪਿੰਡ ਦੇ ਵਿੱਚ ਸੁਤੰਤਰ ਦੇ ਪ੍ਰਧਾਨ ਦੀ ਤਰਫੋਂ ਕੁਛ ਨਗਰ ਨੇ ਮਿਲ ਕੇ ਪ੍ਰਬੰਧ ਕੀਤੇ ਕਿ ਜੋ ਝੋਨੇ ਦੀ ਲਿਫਟਿੰਗ ਹੋਣ ਡਈ ਜਾਂ ਕਿਸਾਨ ਦਾ ਝੋਨਾ ਮੰਡੀਆਂ 'ਚ ਆ ਰਿਹਾ, ਉਹਦੇ ਵਾਸਤੇ ਮੋਇਸਚਰ ਜਿਹੜਾ 17-18 ਹੋਣ ਤੇ ਵੀ 200 ਰੁਪਏ ਕੱਟ ਦੀ ਆਵਾਜ਼ ਆਉਣ ਡਈ ਸੀ। ਉਹਦੇ ਵਾਸਤੇ ਕਿਸਾਨਾਂ ਨੂੰ ਇਕਜੁੱਟ ਕਰਨ ਵਾਸਤੇ, ਬਾਕੀ ਆੜ੍ਹਤੀਆਂ ਨਾਲ ਵਿਚਾਰ ਕਰਨ ਵਾਸਤੇ ਇਕੱਠ ਕੀਤਾ ਸੀ। ਉਹਦੇ ਵਿੱਚ ਸਾਨੂੰ ਕੋਈ ਜਿਹੜੇ ਨੇ ਠੋਸ ਜਿਹੜੇ ਨੇ ਪ੍ਰਬੰਧ ਵੀ ਨਹੀਂ ਮਿਲੇ ਔਰ ਰੇਟ ਦੀ ਗੱਲ ਵੀ ਨਹੀਂ ਹੋ ਸਕੀ। ਇਹਦੇ ਵਾਸਤੇ ਜਿਹੜੀ ਯੂਨੀਅਨ ਹੈ ਉਹ ਕੱਲ੍ਹ ਤੋਂ ਇੱਕ ਤੇ ਹੀ ਆਪਣੇ ਪਿੰਡ ਦੇ ਦੁਬਾਰਾ ਪ੍ਰਧਾਨ ਮੰਤਰੀ ਦਾ ਤੇ ਮੁੱਖ ਮੰਤਰੀ ਦਾ ਪੁਤਲਾ ਫੂਕਾਂਗੇ ਇਹਨਾਂ ਮੁੱਦਿਆਂ ਉੱਤੇ, ਇੱਕ ਚਿੱਪ ਵਾਲੇ ਮੀਟਰ ਔਰ ਝੋਨੇ ਦਾ ਵਾਜਬ ਰੇਟ ਲੈਣ ਵਾਸਤੇ। ਉਹਦੇ ਵਾਸਤੇ ਕਿਸਾਨ ਕਾਫੀ ਮਾਤਰਾ ਵਿੱਚ ਇੱਥੇ ਪਹੁੰਚੇ ਨੇ, ਚੰਗਾ ਸਹਿਯੋਗ ਦਿੱਤਾ ਹੈ ਤੇ ਕੱਲ੍ਹ ਨੂੰ ਵੀ ਦੇਣਗੇ। ਤੇ ਉਹਦੇ ਬਾਰੇ ਫਿਰ ਜੋ ਅੱਗੇ ਸਾਨੂੰ ਫੈਸਲੇ ਲੈਣੇ ਪਏ, ਜ਼ਿਲ੍ਹੇ ਦੇ ਨਾਲ ਮਿਲ ਕੇ, ਪੰਜਾਬ ਨਾਲ ਮਿਲ ਕੇ ਉਹ ਫੈਸਲੇ ਲਏ ਜਾਣਗੇ। ਵਾਹਿਗੁਰੂ ਜੀ ਕੀ ਫਤਿਹ।